ਪੈਲਸ ਦੇ ਬਾਹਰ ਖੜੇ ਹੋ ਕੇ ਹਵਾਈ ਫਾਇਰ ਕਰਨ ਵਾਲੇ ਫੁਕਰਿਆਂ ਤੇ ਪੁਲਿਸ ਨੇ ਕੀਤਾ ਮਾਮਲਾ ਦਰਜ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਇੱਕ ਪੈਲਸ ਵਿੱਚ ਆਏ ਨੌਜਵਾਨਾਂ ਵੱਲੋਂ ਰੋਡ ਤੇ ਖੜੇ ਹੋ ਕੇ ਫਾਇਰਿੰਗ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਵਿੱਚ ਦਿਖਾਈ ਦੇਣ ਵਾਲੇ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਦੇ ਬਾਰੇ ਐਸਐਸਪੀ ਗੁਰਦਾਸਪੁਰ ਅਦਿੱਤਾ ਨੇ ਦੱਸਿਆ ਕਿ ਅਵਤਾਰ ਸਿੰਘ, ਅਮਨਦੀਪ ਸਿੰਘ, ਪ੍ਰਗਟ ਸਿੰਘ ਸਾਰੇ ਵਾਸੀ ਪਾਹੜਾ ਅਤੇ ਰਮਨ ਵਾਸੀ ਹਯਾਤ ਨਗਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਉੱਥੇ ਹੀ ਉਹਨਾਂ ਪੰਜਾਬ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਤੇ ਕਈ ਮਾਮਲੇ ਵੀ ਦਰਜ ਕੀਤੇ ਗਏ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਦੇਖੋ ਜੀ, ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ 'ਚ ਅ, ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ।
ਵਧੀਆ, ਕੀ ਸਾਰਾ ਮਸਲਾ?
ਅਸੀਂ ਜਦੋਂ ਮੇਰੇ ਧਿਆਨ 'ਚ ਆਇਆ, ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫ ਆਈ ਆਰ ਜਿਹੜੀ ਹੈਗੀ ਆਰਮਸ ਐਕਟ ਦੇ ਅੰਡਰ ਜਿਹੜਾ ਅ, ਦਰਜ ਕੀਤਾ ਸੀਗਾ। ਚਾਰ ਬੰਦੇ ਇਨੀਸ਼ੀਅਲੀ ਸਾਡੇ ਆਇਡੈਂਟੀਫਾਈ ਨਹੀਂ ਹੋਏ ਸੀ, ਬਾਅਦ 'ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ। ਜਿਹੜੇ ਅ, ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਅ, ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਉਹਨੇ ਅਸੀਂ ਅਸੀਂ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਹੈਗਾ ਅਰੈਸਟ।
ਲੋਕੇਸ਼ਨ ਕਿੱਥੇ ਸੀ?
ਦੇਖੋ, ਐਜ਼ ਆਫ now ਤੋਂ ਅ, ਸਾਡੇ ਕੋਲ ਵੀਡੀਓ ਹੀ ਆਇਆ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਸੀ। ਬਾਕੀ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿੱਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ, ਉਹਦੇ ਤੋਂ ਬਾਅਦ ਅਸੀਂ, ਪਰ ਐਜ਼ ਆਫ now ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਹੈ।
ਲੋਕੇਸ਼ਨ ਕਿੱਥੋਂ ਦੀ ਜਿੱਥੇ ਫਾਇਰਿੰਗ ਹੋਈ ਹੈ ਜੀ? ਕਿੰਨੇ ਬੰਦੇ ਸੀ?
ਉਹਦੇ ਚ ਚਾਰ ਬੰਦੇ ਸਾਹਮਣੇ ਆਏ।
ਚਾਰੇ ਟ੍ਰੇਸ ਹੋਏ? ਕਿੱਥੋਂ ਦੇ ਬੰਦੇ ਹੈਗੇ ਜੀ?
ਚਾਰ ਚਾਰੋਂ ਬੰਦੇ ਟ੍ਰੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲਸ ਹੈਗੀ, ਮੈਂ ਤੁਹਾਨੂੰ ਦੱਸ ਦੇਣਾ।
ਕੀ ਅਪੀਲ ਹੈ ਜਿਹੜੀ ਫਾਇਰਿੰਗ ਕਰਦੇ ਤਰ੍ਹਾਂ ਤਰ੍ਹਾਂ ਦੇ ਪ੍ਰਦਰਸ਼ਨ ਕਰਦੇ?
ਦੇਖੋ ਜੀ, ਇਹਦੇ ਚ ਬੜਾ ਸਿੰਪਲ ਹੈਗਾ। ਜਿਹੜੇ ਜੀ ਜੋ ਵੀ ਬੰਦਾ ਇਹਦੇ ਚ, ਮੈਂ ਪਹਿਲਾਂ ਵੀ ਹੈਗਾ, ਜਦੋਂ ਧਿਆਨ ਚ ਆਇਆ ਸੀ, ਇਮੀਡੀਏਟਲੀ ਪਰਚਾ ਦਰਜ ਕਰਤਾ ਸੀਗਾ। ਸ- ਤੋਂ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ, ਇਸ ਚੀਜ਼ ਤੋਂ ਗੁ- ਗੁਰੇਜ਼ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ, ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ। ਉਹਨਾਂ ਦੇ ਅ, ਜਿਹੜੇ ਹੈਗੇ ਉਹ ਕੁਝ ਨਿਯਮ ਔਰ ਕਾਨੂੰਨ ਹੈਗਾ, ਤਾਂ ਉਸ ਹਿਸਾਬ ਨਾਲ ਹੈ, ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਜਿਹੜੇ ਮੈਰਿਜ ਪੈਲਸ ਵਾਲੇ, ਉਹਨਾਂ ਨੂੰ ਕੀ ਗਾਈਡਲਾਈਨ ਹੈਗੀ ਵੀ ਇਸ ਤਰ੍ਹਾਂ?
ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਇੱਕ ਅਸੀਂ ਗਾਈਡਲਾਈਨ ਜਿਹੜੀ ਹੈਗੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇਸ਼ੂ ਕਰ ਦਾਂਗੇ। Thank you.